ਅੰਮ੍ਰਿਤਸਰ ਦੇ ਗੁਮਟਾਲਾ ਪਿੰਡ ਦੇ ਵਿੱਚ ਪੁਲਿਸ ਵੱਲੋਂ ਇੱਕ ਨਸ਼ਾ ਤਸਕਰ ਜਿਹੜੇ ਨੇ ਉਹਨਾਂ ਦਾ ਪਿੱਛਾ ਕਰਕੇ ਉਹਨਾਂ ਨੂੰ ਘੇਰਾ ਪਾ ਕੇ ਇਸ ਵੇਲੇ ਅ, ਫੜਿਆ ਗਿਆ, ਜਿਸ ਵਿੱਚ ਤਸਵੀਰਾਂ ਤੁਸੀਂ ਦੇਖ ਸਕਦੇ ਹੋ। ਗੱਡੀ ਜਿਹੜੀ ਹੈ ਉਹ ਕਾਫੀ ਦੂਰੋਂ ਜਿਹੜੀ ਆ ਰਹੀ ਹੈ, ਪੁਲਿਸ ਪਾਰਟੀ ਇਸ ਦਾ ਪਿੱਛਾ ਕਰ ਰਹੀ ਤੇ ਇਸ ਦੇ ਵਿੱਚ ਤਿੰਨ ਨੌਜਵਾਨ ਜਿਹੜੇ ਇਸ ਵੇਲੇ ਪੁਲਿਸ ਨੇ ਅ, ਪੁਲਿਸ ਦੇ ਅੜਿੱਕੇ ਚੜ੍ਹ ਗਏ ਹਨ, ਜੇ ਜਿਨ੍ਹਾਂ ਕੋਲ ਕੁੱਲ ਅ, ਤਿੰਨ ਸੌ ਗ੍ਰਾਮ ਹੈਰੋਇਨ ਮੌਕੇ ਤੇ ਬਰਾਮਦ ਹੋਈ ਜੇ। ਗੱਡੀ ਜਿਹੜੀ ਹੈ ਇਸ ਭੀੜਾ ਬਾਜ਼ਾਰ ਦੇ ਵਿੱਚ ਐਂਟਰ ਕਰਦੀ ਹੈ ਤੇ ਗੱਡੀ ਅ, ਜਿਹੜੀ ਹੈ ਰਸ਼ ਹੋਣ ਕਰਕੇ ਅਨਕੰਟਰੋਲ ਹੋ ਜਾਂਦੀ ਹੈ ਤੇ ਜਾ ਕੇ ਸਿੱਧਾ ਖੰਭ ਦੇ ਖੰਭੇ ਦੇ ਵਿੱਚ ਵੱਜਦੀ ਹੈ। ਖੰਭੇ ਦੇ ਵਿੱਚ ਵੱਜ- ਗੱਡੀ ਵੱਜਦੀ ਹੈ, ਪਿੱਛੋਂ ਪੁਲਿਸ ਅ, ਦੀ ਵੀ ਗੱਡੀ ਹਿੱਟ ਹੋ ਜਾਂਦੀ ਹੈ। ਉਸ ਤੋਂ ਬਾਅਦ ਜਿਹੜੀ ਆ ਇਹਨਾਂ ਨੂੰ ਘੇਰਾ ਪਾ ਕੇ ਵਿੱਚ ਜਿਹੜਾ ਅਰੈਸਟ ਕਰ ਲਿੱਤਾ ਜਾਂਦਾ ਹੈ। ਤੁਸੀਂ ਦੇਖ ਸਕਦੇ ਹੋ ਇਸ ਵੇਲੇ ਤਿੰਨ ਨੌਜਵਾਨ ਗੱਡੀ ਦੇ ਵਿੱਚ ਬੈਠੇ ਹਨ, ਪੁਲਿਸ ਪਾਰਟੀ ਮੌਕੇ ਤੇ ਮੌਜੂਦ ਹੈ ਤੇ ਇਹਨਾਂ ਨੂੰ ਕਾਫੀ ਦੂਰ ਤੋਂ ਜਿਹੜਾ ਹੈ ਗੱਡੀ ਅ, ਇਸ ਦੀ ਪੁਲਿਸ ਸ਼ੱਕ ਦੇ ਆਧਾਰ ਤੇ ਪੁਲਿਸ ਨੇ ਇਹਨਾਂ ਦਾ ਪਿੱਛਾ ਸ਼ੁਰੂ ਕੀਤਾ। ਤੇ ਸਭ ਤੋਂ ਵੱਡੀ ਗੱਲ ਦੱਸਦੀ ਹੈ ਕਿ ਇਹਨਾਂ ਨੇ ਆਪਣੇ ਆਪ ਨੂੰ ਬਚਾਉਣ ਦੇ ਲਈ ਸਭ ਤੋਂ ਅੱਗੇ ਆਪਣੇ ਬੋ- ਅ, ਜਿਹੜੇ ਫਰੰਟ ਸ਼ੀਸ਼ੇ ਦੇ ਅੱਗੇ ਇਹਨਾਂ ਨੇ ਪੁਲਿਸ ਦਾ ਸਟੀਕਰ ਵੀ ਲਾਇਆ। ਅ, ਆਮ ਲੋਕਾਂ ਨੂੰ ਗੁੰਮਰਾਹ ਕਰਨ ਦੇ ਲਈ, ਕਿਤੇ ਨਾ ਕਿਤੇ ਪੁਲਿਸ ਨੂੰ ਗੁੰਮਰਾਹ ਕਰਨ ਦੇ ਲਈ ਅੱਗੇ ਸਟੀਕਰ ਵੀ ਲਾਇਆ ਹੈ। ਤੁਸੀਂ ਦੇਖ ਸਕਦੇ ਹੋ ਅ, ਜਿਹੜਾ ਮੌਕੇ ਤੇ ਜਿਹੜਾ ਪੁਲਿਸ ਨੇ ਇਹਨਾਂ ਨੂੰ ਅ, ਵੱਡੀ ਕਾਰਵਾਈ ਕਰਦੇ ਹੋਏ ਯੁੱਧ ਨਸ਼ਾ ਵਿਰੁੱਧ ਜਿਹੜਾ ਉਸ ਮੁਹਿੰਮ ਦੇ ਤਹਿਤ ਜਿਹੜੀ ਹੈ ਪੁਲਿਸ ਇਸ ਵੇਲੇ ਕਾਫੀ ਨਸ਼ਾ ਤਸਕਰਾਂ ਦੇ ਖਿਲਾਫ ਕਾਫੀ ਸਖਤ ਕਦਮ ਚੁੱਕ ਰਹੀ ਹੈ ਤੇ ਉਸ ਦੇ ਵਿੱਚ ਹੀ ਪੁਲਿਸ ਨੂੰ ਅੱਜ ਵੱਡੀ ਕਾਮਯਾਬੀ ਮਿਲੀ ਹੈ, ਜਿੱਥੇ ਕਿ ਤਿੰਨ ਨੌਜਵਾਨ ਇਸ ਵੇਲੇ ਪੁਲਿਸ ਨੇ ਘੇਰਾ ਪਾ ਜਿਨ੍ਹਾਂ ਨੂੰ ਅ, ਅ, ਇਸ ਵੇਲੇ ਫੜ ਲਿਆ ਹੈ। ਇਹਨਾਂ ਤੇ ਕਾਰਵਾਈ ਵੀ ਅ, ਕੀਤੀ ਜਾਏਗੀ, ਜਿਨ੍ਹਾਂ ਤੋਂ ਤਿੰਨ ਸੌ ਗ੍ਰਾਮ ਹੈਰੋਇਨ ਦੱਸੀ ਜਾ ਰਹੀ ਹੈ। ਤਿੰਨ ਸੌ ਗ੍ਰਾਮ ਹੈਰੋਇਨ ਇਹਨਾਂ ਕੋਲ ਬਰਾਮਦ ਹੋਈ ਹੈ। ਤੇ ਨਾਲ ਦੇ ਨਾਲ ਆਪਾਂ ਅ, ਜਿਹੜੀ ਗੱਲ ਕਰੀਏ ਕਿ ਇਹ ਇਹ ਪਿੱਛੇ ਮਾਲਾ ਪੁਲ ਤੋਂ ਜਿਹੜੀ ਪੁਲਿਸ ਇਹਨਾਂ ਦਾ ਪਿੱਛਾ ਕਰ ਰਹੀ ਹੈ। ਲੰਬੀ ਇੱਕ ਦੌੜ ਜਿਹੜੀ ਹੈ ਅ, ਪੁਲਿਸ ਦੀ ਇਹਨਾਂ ਨੇ ਲਵਾਈ ਹੈ ਤੇ ਜਿਹੜੀ ਕਿ ਇਸ ਅ, ਅੱਜ ਅ, ਅੰਮ੍ਰਿਤਸਰ ਦੇ ਗੁਮਟਾਲਾ ਜਿਹੜਾ ਪਿੰਡ, ਗੁਮਟਾਲਾ ਪਿੰਡ ਦੇ ਅੰਦਰ ਭੀੜਾ ਬਾਜ਼ਾਰ ਆ ਜਾਂਦਾ ਹੈ, ਉੱਥੇ ਇਹਨਾਂ ਦੀ ਗੱਡੀ ਜਾ ਕੇ ਇੱਕ ਪੋਲ ਤੇ ਟਕਰਾਉਂਦੀ ਹੈ। ਪੋਲ ਤੋਂ ਟਕਰਾਉਣ ਤੋਂ ਬਾਅਦ ਅ, ਜਿਹੜਾ ਅ, ਪੁਲਿਸ ਦੇ ਹੱਥੇ ਚੜ੍ਹ ਜਾਂਦੇ ਹਨ। ਇਸ ਵੇਲੇ ਤਿੰਨ ਨੌਜਵਾਨ ਗੱਡੀ ਦੇ ਅੰਦਰ ਬੈਠੇ ਹਨ, ਜਿਨ੍ਹਾਂ ਨੂੰ ਪੁਲਿਸ ਵੱਲੋਂ ਘੇਰਾ ਪਾ ਦਿੱਤਾ ਗਿਆ ਹੈ ਤੇ ਮੌਕੇ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀ ਕਰ ਰਿਹਾ। ਕਿਸ ਤਰ੍ਹਾਂ ਕਿਸ ਤਰੀਕੇ ਨਾਲ ਪੁ- ਅ, ਗੱਡੀ ਜਿਹੜੀ ਹੈ ਪੋਲ ਤੇ ਵੱਜੀ ਹੈ, ਤੁਸੀਂ ਦੇਖ ਸਕਦੇ ਹੋ ਕਿੰਨੀ ਸਪੀਡ ਆਈ ਸੀ ਗੱਡੀ ਇਸ ਪੋਲ ਤੇ ਵੱਜੀ ਹੈ। ਗੱਡੀ ਹਿੱਟ ਹੋਣ ਕਰਕੇ ਜਿਹੜੇ ਕਿ ਗੱਡੀ ਅ, ਜਿਹੜੀ ਹੈ ਡੈਮੇਜ ਹੋ ਜਾਂਦੀ ਹੈ। ਇਸ ਤੋਂ ਪਹਿਲਾਂ ਦੱਸ ਦਈਏ ਕਿ ਲਾਗੇ ਇੱਕ ਢਾਬਾ ਹੈ, ਢਾਬੇ ਦੇ ਵਿੱਚ ਬੈਠੇ ਇੱਕ ਮਾਤਾ ਜੀ ਇੱਥੇ ਰੋਟੀਆਂ ਪਕਾ ਰਹੇ ਸਨ ਜਦੋਂ ਗੱਡੀ ਇਸ ਪੋਲ ਤੇ ਹਿੱਟ ਕਰਦੀ ਹੈ। ਪੋਲ ਨਾ ਹੁੰਦਾ ਤਾਂ ਹੋ ਸਕਦਾ ਇਹ ਢਾਬੇ ਦੇ ਨਾਲ ਉਹ ਮਾਤਾ ਜੀ ਨੂੰ ਵੀ ਕੋਈ ਨੁਕਸਾਨ ਹੋ ਸਕਦਾ ਸੀ, ਪਰ ਇਹ ਪੋਲ ਦੇ ਕਰਕੇ ਹੀ ਉਹ ਉਹਨਾਂ ਦਾ ਵੀ ਬਚਾਅ ਹੋ ਗਿਆ ਜਿਹੜੇ ਰੋਟੀਆਂ ਪਕਾ ਰਹੇ ਸਨ ਆਪਣੇ ਢਾਬੇ ਤੇ। ਤੇ ਤੁਸੀਂ ਦੇਖ ਸਕਦੇ ਹੋ ਇਸ ਵੇਲੇ ਤਸਵੀਰਾਂ, ਇਹਨਾਂ ਨੂੰ ਘੇਰਾ ਪਾ ਕੇ ਅਰੈਸਟ ਕਰ ਲਿੱਤਾ ਗਿਆ ਹੈ। ਫਿਲਹਾਲ ਇਹਨਾਂ ਤੇ ਅ, ਅਗਲੀ ਕਾਰਵਾਈ ਜਿਹੜੀ ਹੈ ਜਲਦੀ ਸ਼ੁਰੂ ਕਰ ਦਿੱਤੀ ਜਾਏਗੀ। ਨਸ਼ੇ ਵਿਰੁੱਧ ਜਿਹੜੀ ਹੈ ਜੰਗ ਅ, ਪੁਲਿਸ ਦੀ ਜਿਹੜੀ ਹੈ ਯੁੱਧ ਨਸ਼ਾ ਵਿਰੁੱਧ ਜਿਹੜਾ ਉਸ ਮੁਹਿੰਮ ਦੇ ਤਹਿਤ ਅ, ਨਸ਼ਾ ਤਸਕਰਾਂ ਨੂੰ ਇਸ ਵੇਲੇ ਅਰੈਸਟ ਕਰ ਲਿੱਤਾ ਗਿਆ ਹੈ।
ਮੈਂ ਲੋਹ ਤੇ ਰੋਟੀ ਪਕਾਉਣ ਡਈ ਹਾਂ, ਮੇਰੇ ਗਾਹਕ ਆਏ ਤੇ ਅਤੇ ਠਾਹ ਕਰਕੇ ਗੱਡੀ ਵੱਜੀ, ਹੋਰ ਕੁਛ ਨਹੀਂ ਮੈਂ ਵੇਖਿਆ।
ਇਲਾਕਾ ਕਿਹੜਾ ਮਾਤਾ ਜੀ ਇਹ?
ਹਾਂਜੀ, ਇਹ ਗੁਮਟਾਲਾ ਹੀ।
ਇਲਾਕਾ ਕਿਹੜਾ ਹੈਗਾ? ਪੁਲਿਸ ਮਗਰ ਲੱਗੀ ਸੀ?
ਮੈਂ ਪੁਲਿਸ ਨਹੀਂ ਵੇਖੀ, ਮੈਂ ਤੇ ਬਹਿ ਕੇ ਰੋਟੀਆਂ ਪਕਾਉਣੀ, ਮੇਰਾ ਮੂੰਹ ਐ ਨੂੰ ਸੀ।
ਜਦੋਂ ਗੱਡੀ ਵੱਜੀ ਤੁਸੀਂ ਉੱਠੇ ਹੋਣੇ ਆ?
ਮੈਂ ਰੋਟੀ ਪਕਾਉਣ ਡਈ ਹਾਂ ਤੇ ਉਦੋਂ ਮੈਂ ਇੰਦਾ ਵੇਖਿਆ ਤੇ ਮੇਰੀਆਂ ਤਾਂ ਲੱਤਾਂ ਕੰਬਣ ਡੈ ਪਈਆਂ, ਬਸ ਗੱਡੀ ਵੱਜੀ ਠਾਹ ਹੋਈ, ਉਹੀ ਮੈਂ ਵੇਖੀ, ਨਾ ਮੈਂ ਪੁਲਿਸ ਵੇਖੀ ਨਾ ਮੈਂ ਕੁਛ ਵੇਖਿਆ।
ਅੱਜ ਸਾਡਾ ਪੁਲਿਸ ਪਾਰਟੀ ਜਿਹੜੀ ਗਵਰਨਰ ਡਿਊਟੀ ਵਿੱਚ ਮੌਜੂਦ ਸੀ ਨਾ, ਉੱਥੇ ਸਾਨੂੰ ਇੱਕ ਇਨਫੋਰਮੇਸ਼ਨ ਆਈ ਵੀ ਕੋਈ ਤਿੰਨ ਨੌਜਵਾਨ ਸ਼ੱਕੀ ਆ, ਗੱਡੀ ਵਿੱਚ ਟਰੈਵਲ ਕਰ ਰਹੇ। ਜਦੋਂ ਉਹਨਾਂ ਦੇ ਵੱਲ ਆਪਾਂ ਅਪਰੋਚ ਕੀਤਾ ਤੇ ਇਹਨਾਂ ਨੇ ਗੱਡੀ ਬੈਕ ਕਰਕੇ ਭਜਾ ਲਈ। ਇਹਨਾਂ ਦਾ ਪਿੱਛਾ ਕੀਤਾ ਗਿਆ ਤੇ ਇਸ ਇਸ ਪੁਆਇੰਟ ਤੇ ਆ ਕੇ ਇਹਨਾਂ ਦਾ ਐਕਸੀਡੈਂਟ ਹੋ ਗਿਆ ਤੇ ਜਦੋਂ ਉਹਨੂੰ ਚੈੱਕ ਕੀਤਾ, ਇਹਨਾਂ ਕੋਲ ਹੈਰੋਇਨ ਮਿਲੀ ਆ, ਤਿੰਨ ਸੌ ਦਸ ਗ੍ਰਾਮ ਹੈਰੋਇਨ। ਉਹਦੀ ਕਾਰਵਾਈ ਕਰ ਰਹੇ।
ਕੌਣ ਹੈਗੇ ਬੰਦੇ, ਨਾਮ ਕੀ ਪਛਾਣ ਹੋਈ, ਕਿੰਨੇ ਜਣੇ, ਕਿੰਨੇ ਜਣੇ?
ਲੋਕਲ ਹੀ ਹੈ ਜੀ, ਲੋਕਲ ਹੈ, ਤਿੰਨ ਬੰਦੇ ਆ ਜੀ, ਅਜੇ ਨਾ ਪਤਾ ਪੁੱਛ ਰਹੇ ਹਾਂ, ਬਾਕੀ ਕਾਰਵਾਈ ਕਰ ਰਹੇ।
ਇੱਕ ਪੁਲਿਸ ਦਾ ਸਟicker ਵੀ ਲਾਇਆ ਇਹਨਾਂ ਨੇ ਅੱਗੇ ਆਪਣੀ।
ਹਾਂ, ਉਹਦੇ ਬਾਰੇ ਵੈਰੀਫਾਈ ਕਰਦੇ ਪਏ ਜੀ ਕੀ ਮੈਟਰ ਹੈ।
ਇਹਨਾਂ ਕੋਲ ਕੋਈ ਅਸਲਾ ਵਗੈਰਾ ਨਾਲ ਮਿਲਿਆ ਕੋਈ?
ਹਜੇ ਤਾਂ ਡਰੱਗ ਹੀ ਮਿਲੀ ਹੈ ਜੀ,
ਕਿੰਨਾ ਕੁ ਮਿਲਿਆ, ਕੀ ਮਿਲਿਆ?
ਤਿੰਨ ਸੌ ਦਸ ਗ੍ਰਾਮ ਹੈਰੋਇਨ ਹੈ।
ਠੀਕ ਹੈ।
ਤੇ ਟੋਟਲ ਕਿੰਨੇ ਲੋਕ ਸਵਾਰ ਸੀ ਵਿੱਚ?
ਤਿੰਨ ਤਿੰਨ ਲੋਕ ਹੈ ਜੀ।
ਤੇ ਤਿੰਨ ਸੌ ਦਸ ਗ੍ਰਾਮ ਹੈਰੋਇਨ ਹੈਗੀ ਸੀ, ਉਹਦੇ ਪਿੱਛੇ ਇਹਨਾਂ ਨੇ ਗੱਡੀ ਪੁਲਿਸ ਨੂੰ ਵੇਖ ਕੇ ਭਜਾਈ ਸੀ।
ਜੀ, ਪੁਲਿਸ ਪਾਰਟੀ ਪਿੱਛਾ ਕਰ ਰਹੀ ਸੀ, ਇਹਨਾਂ ਨੂੰ ਆ ਕੇ ਕਾਫੀ ਚੇਜ਼ ਕਰਨਾ ਪਿਆ ਸਾਨੂੰ ਇੱਥੇ ਆ ਕੇ।
ਤਾਂ ਕਿਹੜੀ ਜਗ੍ਹਾ ਤੋਂ ਪਿੱਛਾ ਕਰਨਾ ਸ਼ੁਰੂ ਕੀਤਾ ਇਹ ਪੁਲਿਸ ਨੇ?
ਇਹ ਮਾਲਾ ਪੁਲ ਤੋਂ ਜੀ।
ਮਾਲਾ ਪੁਲ ਤੋਂ ਪਿੱਛਾ ਕਰ ਰਹੇ ਸੀ।